ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਰਾਣੀ ਕੰਮ ਕਰਕੇ ਆਪਣੇ ਕਮਰੇ ਵਿੱਚ ਸੌਣ ਜਾ ਰਹੀ ਸੀ। ਉਸਦੀ ਸੱਸ ਨੇ ਉਸਨੂੰ ਆਵਾਜ਼ ਮਾਰੀ, "ਰਾਣੀ, ਇੱਥੇ ਤਾਂ ਆ।" ਪਰ ਹੁਣ ਉਹ ਬਹੁਤ ਥੱਕ ਚੁੱਕੀ ਸੀ। ਉਹ ਉਸਨੂੰ ਨੀਂਦ ਵੀ ਆ ਰਹੀ ਸੀ। ਆਉਂਦੀ ਵੀ ਕਿਉਂ ਨਾ, ਰਾਤ ਦੇ ਦਸ ਵੱਜ ਗਏ ਸਨ। ਉਹ ਸਵੇਰੇ ਚਾਰ ਵਜੇ ਦੀ ਉੱਠੀ ਹੋਈ ਸੀ। ਫਿਰ ਸਾਰਾ ਦਿਨ ਆਰਾਮ ਕਰਨ ਦਾ ਟਾਈਮ ਨਾ ਲੱਗਾ। ਉਸਨੂੰ ਲੱਗ ਰਿਹਾ ਸੀ ਉਹ ਬੱਸ ਜਲਦੀ ਸੌਣ ਚਲੀ ਜਾਵੇ। ਪਰ ਉਸਦੀ ਸੱਸ ਸੀਤੋ ਨੇ ਉਸਨੂੰ ਆਵਾਜ਼ ਮਾਰੀ ਸੀ ਤਾਂ ਜਾਣਾ ਹੀ ਪੈਣਾ ਸੀ। ਉਸਦਾ ਪਤੀ, ਦਿਓਰ ਅਤੇ ਸੱਸ ਤਿੰਨੋਂ ਹੀ ਬੈਠੇ ਸੀ। ਉਹਨਾਂ ਨੂੰ ਉੱਥੇ ਬੈਠਾ ਦੇਖ ਕੇ ਉਹ ਸੋਚਣ ਲੱਗੀ, ਜ਼ਰੂਰ ਕੋਈ ਨਾ ਕੋਈ ਗੱਲ ਤਾਂ ਹੈ ਜੋ ਇਹ ਤਿੰਨੇ ਜਣੇ ਇਕੱਠੇ ਬੈਠੇ ਹਨ। ਜਦ ਵੀ ਤਿੰਨੇ ਮਾਂ-ਪੁੱਤ ਕਮਰੇ ਵਿੱਚ ਹੁੰਦੇ ਹਨ ਤੇ ਰਾਣੀ ਨੂੰ ਬੁਲਾਇਆ ਜਾਂਦਾ ਹੈ ਤਾਂ ਇਸਦਾ ਮਤਲਬ ਇਹ ਹੁੰਦਾ ਹੈ ਕਿ ਰਾਣੀ ਨੇ ਕੁਝ ਅਜਿਹਾ ਕਰ ਦਿੱਤਾ ਜੋ ਉਹਨਾਂ ਦੀ ਮਰਜ਼ੀ ਦੇ ਖ਼ਿਲਾਫ਼ ਹੈ। ਇਸ ਲਈ ਹੁਣ ਉਸ ਤੋਂ ਪੁੱਛਗਿੱਛ ਕੀਤੀ ਜਾਣੀ ਹੈ। ਪਿਛਲੇ ਛੇ ਮਹੀਨਿਆਂ ਤੋਂ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣ ਚੁੱਕੀ ਸੀ। ਉਸਨੂੰ ਘਰ ਦੀ ਕੋਈ ਗੱਲ ਦੱਸੀ ਨਹੀਂ ਜਾਂਦੀ ਸੀ। ਘਰ ਵਿੱਚ ਕੀ ਸਲਾਹ ਹੋਣੀ ਹੈ, ਕਿਸ ਨੇ ਆਉਣਾ ਹੈ, ਕਿਸ ਨੇ ਜਾਣਾ ਹੈ, ਉਹ ਸਭ ਗੱਲਾਂ ਤੋਂ ਅਣਜਾਣ ਸੀ। ਉਸਨੂੰ ਬੱਸ ਇਹ ਪਤਾ ਹੁੰਦਾ ਸੀ ਕਿ ਉਸਨੇ ਕੰਮ ਕੀ ਕਰਨਾ ਹੈ, ਸਕੂਲ ਤੋਂ ਆਉਂਦੇ ਹੋਏ ਸਮਾਨ ਖਰੀਦ ਕੇ ਲਿਆਉਣਾ ਹੈ। ਅਜੇ ਛੇ ਮਹੀਨੇ ਪਹਿਲਾਂ ਹੀ ਉਸਦੀ ਪੋਸਟ ਗ੍ਰੈਜੂਏਸ਼ਨ ਪੂਰੀ ਹੋਈ ਸੀ ਅਤੇ ਉਸਦੇ ਪਾਪਾ ਨੇ ਗੁਰਤੇਜ ਨਾਲ ਉਸਦਾ ਵਿਆਹ ਕਰ ਦਿੱਤਾ ਸੀ। ਆਪਣੇ ਵਿਆਹ ਤੋਂ ਕੁਝ ਦਿਨਾਂ ਬਾਅਦ ਹੀ ਉਸਨੇ ਸਕੂਲ ਵਿੱਚ ਜੁਆਇਨਿੰਗ ਕਰ ਲਈ ਤੇ ਬਾਰਾਂ ਹਜ਼ਾਰ ਰੁਪਏ ਤਨਖਾਹ ਹਰ ਮਹੀਨੇ ਕਮਾਉਣ ਲੱਗੀ। ਉਸਦੇ ਨੌਕਰੀ ਕਰਨ ਤੋਂ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਸੀ, ਪਰ ਉਸਦੇ ਮਨ-ਮਰਜ਼ੀ ਨਾਲ ਖਰਚ ਕਰਨ ਤੇ ਉਹ ਕਾਫ਼ੀ ਨਾਰਾਜ਼ ਹੋ ਜਾਂਦੇ। ਉਹਨਾਂ ਦਾ ਮੰਨਣਾ ਸੀ ਕਿ ਰਾਣੀ ਨੂੰ ਪੈਸੇ ਖਰਚ ਕਰਨ ਦੀ ਜਾਂਚ ਨਹੀਂ ਹੈ। ਜਦੋਂ ਰਾਣੀ ਨੂੰ ਉਸਦੀ ਪਹਿਲੀ ਤਨਖਾਹ ਮਿਲੀ ਤਾਂ ਉਸਨੇ ਇੱਕ ਲੱਡੂਆਂ ਦਾ ਡੱਬਾ ਅਤੇ ਆਪਣੀ ਸੱਸ ਲਈ ਇੱਕ ਸੂਟ ਖਰੀਦਿਆ ਸੀ। ਜਦ ਉਸਨੇ ਉਹ ਸੂਟ ਆਪਣੀ ਸੱਸ ਨੂੰ ਦਿੱਤਾ ਤਾਂ ਉਸਨੇ ਕੁਝ ਨਾ ਕਿਹਾ, ਪਰ ਰਾਤ ਨੂੰ ਖਾਣੇ ਦੇ ਨਾਲ ਉਸਨੇ ਸਭ ਨੂੰ ਲੱਡੂ ਵੀ ਦਿੱਤੇ। ਸਾਰਿਆਂ ਨੇ ਲੱਡੂ ਖਾ ਵੀ ਲਏ। ਪਰ ਜਦੋਂ ਸਾਰਾ ਕੰਮ ਖ਼ਤਮ ਕਰਕੇ ਉਹ ਆਪਣੇ ਕਮਰੇ ਵਿੱਚ ਜਾ ਰਹੀ ਸੀ ਤਾਂ ਉਸਨੂੰ ਆਪਣੀ ਸੱਸ ਦੇ ਕਮਰੇ ਵਿੱਚ ਬੁਲਾਇਆ ਗਿਆ ਸੀ। ਉਸ ਸਮੇਂ ਵੀ ਗੁਰਤੇਜ ਤੇ ਬਲਜੀਤ ਵੀ ਉਸਦੇ ਕਮਰੇ ਵਿੱਚ ਹੀ ਸਨ। ਜਦ ਉਹ ਕਮਰੇ ਵਿੱਚ ਗਈ ਤਾਂ ਗੁਰਤੇਜ ਨੇ ਕਿਹਾ, "ਰਾਣੀ, ਮੰਮੀ ਨੂੰ ਤੇਰੀ ਇਹ ਗੱਲ ਬਿਲਕੁਲ ਚੰਗੀ ਨਹੀਂ ਲੱਗੀ ਕਿ ਤੂੰ ਉਹਨਾਂ ਨੂੰ ਬਿਨਾਂ ਪੁੱਛੇ ਹੀ ਆਪਣੀ ਤਨਖਾਹ ਖਰਚ ਕਰ ਦਿੱਤੀ।" ਇਹ ਸੁਣ ਕੇ ਰਾਣੀ ਹੈਰਾਨੀ ਨਾਲ ਬੋਲੀ, ਪਰ ਮੈਂ ਤਾਂ ਮੰਮੀ ਜੀ ਲਈ ਹੀ ਸੂਟ ਖਰੀਦਿਆ ਹੈ, ਆਪਣੇ ਲਈ ਤਾਂ ਕੁਝ ਨਹੀਂ ਲਿਆ। ਥੋੜ੍ਹੇ ਪੈਸੇ ਹੀ ਤਾਂ ਖਰਚ ਹੋਏ ਹਨ, ਬਾਕੀ ਤਾਂ ਮੇਰੇ ਕੋਲ ਨੇ। ਉਸਦਾ ਦਿਓਰ ਕਹਿਣ ਲੱਗਿਆ, ਭਾਬੀ, ਤੁਸੀਂ ਇਸ ਘਰ ਦੇ ਨੂੰਹ ਹੋ, ਤੁਸੀਂ ਮੰਮੀ ਤੋਂ ਬਿਨਾਂ ਪੁੱਛੇ ਕੋਈ ਕੰਮ ਨਹੀਂ ਕਰ ਸਕਦੇ। ਅਸੀਂ ਵੀ ਸਾਰੇ ਕੰਮ ਮੰਮੀ ਤੋਂ ਪੁੱਛ ਕੇ ਹੀ ਕਰਦੇ ਹਾਂ। ਰਾਣੀ ਦਾ ਮਨ ਕਰਿਆ ਕਿ ਉਹ ਬਲਜੀਤ ਨੂੰ ਕਹੇ ਕਿ ਤੁਸੀਂ ਮੇਰੇ ਦਿਓਰ ਹੋ, ਦਿਓਰ ਬਣ ਕੇ ਰਹੋ। ਜਦੋਂ ਮੇਰੇ ਘਰ ਵਾਲਾ ਮੈਨੂੰ ਸਵਾਲ ਕਰ ਰਿਹਾ, ਤੁਸੀਂ ਵਿੱਚ ਕਿਉਂ ਬੋਲ ਰਹੇ ਹੋ? ਪਰ ਉਹ ਘਰ ਵਿੱਚ ਲੜਾਈ ਹੋਣ ਦੇ ਡਰ ਨਾਲ ਚੁੱਪ ਕਰ ਗਈ। ਫਿਰ ਉਸਦੀ ਸੱਸ ਬੋਲ ਪਈ, ਰਾਣੀ, ਤੇਰਾ ਇਹ ਕਰਨਾ ਮੈਨੂੰ ਬਿਲਕੁਲ ਚੰਗਾ ਨਹੀਂ ਲੱਗਿਆ। ਤੂੰ ਇੰਨੀ ਗੈਰ ਜ਼ਿੰਮੇਵਾਰ ਕਿਵੇਂ ਹੋ ਸਕਦੀ ਹੈ? ਤੂੰ ਇਸ ਘਰ ਦੀ ਨੂੰਹ ਹੈ, ਤੈਨੂੰ ਪਤਾ ਹੋਣਾ ਚਾਹੀਦਾ ਹੈ ਖਰਚ ਕਿਵੇਂ ਅਤੇ ਕਿੱਥੇ ਕਰਨਾ ਹੈ। ਆਪਣੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਇਸ ਲਈ ਬਿਨਾਂ ਗੱਲ ਤੋਂ ਪੈਸੇ ਖਰਚ ਨਹੀਂ ਕਰਨੇ। ਇਹ ਪਹਿਲੀ ਵਾਰ ਸੀ, ਇਸ ਲਈ ਮੈਂ ਤੈਨੂੰ ਕੁਝ ਨਹੀਂ ਕਹਾਂਗੀ, ਪਰ ਅੱਗੇ ਤੋਂ ਬਿਨਾਂ ਪੁੱਛੇ ਕੋਈ ਪੈਸੇ ਖਰਚ ਨਹੀਂ ਕਰਨੇ। ਇਹ ਸੁਣ ਕੇ ਰਾਣੀ ਚੁੱਪ ਕਰ ਗਈ ਅਤੇ ਆਪਣੇ ਕਮਰੇ ਵਿੱਚ ਚਲੀ ਗਈ। ਜਦੋਂ ਗੁਰਤੇਜ ਕਮਰੇ ਵਿੱਚ ਆਇਆ ਤਾਂ ਰਾਣੀ ਨੇ ਉਸਨੂੰ ਸਮਝਾਉਣਾ ਚਾਹਿਆ, ਪਰ ਗੁਰਤੇਜ ਨੇ ਰਾਣੀ ਨੂੰ ਚੁੱਪ ਕਰਵਾ ਦਿੱਤਾ। ਅਗਲੇ ਹੀ ਦਿਨ ਗੁਰਤੇਜ ਨੇ ਰਾਣੀ ਦਾ ਖਾਤਾ ਖੁਲ੍ਹਵਾ ਦਿੱਤਾ, ਜਿਸ ਵਿੱਚ ਉਹ ਆਪਣੀ ਤਨਖਾਹ ਜਮ੍ਹਾਂ ਕਰਾਇਆ ਕਰਦੀ ਸੀ ਅਤੇ ਉਸਦਾ ਮੈਸੇਜ ਗੁਰਤੇਜ ਦੇ ਫੋਨ 'ਤੇ ਆਇਆ ਕਰਦਾ ਸੀ। ਸਕੂਲ ਤੋਂ ਆਉਂਦੇ ਹੋਏ ਰਾਣੀ ਸਮਾਨ ਖਰੀਦ ਕੇ ਲੈ ਕੇ ਆਉਂਦੀ, ਜੋ ਉਸਨੂੰ ਉਸਦੀ ਸੱਸ ਨੇ ਲੈ ਕੇ ਆਉਣ ਲਈ ਕਿਹਾ ਹੁੰਦਾ। ਇਸ ਦਾ ਖਰਚਾ ਰਾਣੀ ਆਪ ਹੀ ਕਰਦੀ ਸੀ, ਪਰ ਇਸ ਗੱਲ ਤੋਂ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਸੀ। ਜਦੋਂ ਰਾਣੀ ਕਮਰੇ ਵਿੱਚ ਪਹੁੰਚੀ ਤਾਂ ਗੁਰਤੇਜ ਕਹਿਣ ਲੱਗਿਆ, ਰਾਣੀ, ਅਸੀਂ ਸੁਣਿਆ ਹੈ ਤੂੰ ਬੈਂਕ ਵਿੱਚ ਆਪਣੀ ਇੱਕ ਐਫ ਡੀ ਕਰਵਾਈ ਹੈ। ਇਹ ਸੁਣ ਕੇ ਰਾਣੀ ਹੈਰਾਨ ਹੋ ਗਈ ਅਤੇ ਸੋਚਣ ਲੱਗੀ, ਗੁਰਤੇਜ ਨੂੰ ਇਸ ਗੱਲ ਦਾ ਕਿਵੇਂ ਪਤਾ ਚੱਲਿਆ? ਫਿਰ ਉਸਨੂੰ ਯਾਦ ਆਇਆ ਕਿ ਗੁਰਤੇਜ ਦੇ ਫੋਨ 'ਤੇ ਬੈਂਕ ਵੱਲੋਂ ਮੈਸੇਜ ਆਇਆ ਹੋਵੇਗਾ। ਰਾਣੀ ਸੋਚ ਹੀ ਰਹੀ ਸੀ ਕਿ ਗੁਰਤੇਜ ਨੇ ਕਿਹਾ, ਰਾਣੀ, ਮੈਂ ਤੇਰੇ ਤੋਂ ਕੁਝ ਪੁੱਛ ਰਿਹਾ ਹਾਂ। ਮੇਰਾ ਦੋਸਤ ਉਸੇ ਬੈਂਕ ਵਿੱਚ ਕੰਮ ਕਰਦਾ ਹੈ, ਉਸਨੇ ਦੱਸਿਆ ਤੂੰ ਬੈਂਕ ਵਿੱਚ ਚਾਰ ਹਜ਼ਾਰ ਹਰ ਮਹੀਨੇ ਦੀ ਆਰ ਡੀ ਕਰਵਾ ਆਈ ਹੈਂ। ਇਹ ਸੁਣ ਕੇ ਰਾਣੀ ਨੇ ਕਿਹਾ, ਹਾਂ, ਮੈਂ ਅੱਜ ਆਰ ਡੀ ਕਰਵਾਈ ਹੈ। ਗੁਰਤੇਜ ਗੁੱਸੇ ਵਿੱਚ ਬੋਲਿਆ, ਤੈਨੂੰ ਮਨ੍ਹਾ ਕੀਤਾ ਹੈ ਨਾ ਬਿਨਾਂ ਪੁੱਛੇ ਪੈਸੇ ਖਰਚ ਨਹੀਂ ਕਰਨੇ। ਤੈਨੂੰ ਸਮਝ ਕਿਉਂ ਨਹੀਂ ਆਉਂਦਾ? ਰਾਣੀ ਨੇ ਕਿਹਾ, ਗੁਰਤੇਜ, ਮੈਂ ਸੋਚ ਸਮਝ ਕੇ ਹੀ ਆਰ ਡੀ ਕਰਵਾਈ ਹੈ। ਇਹ ਵੀ ਸੇਵਿੰਗ ਹੁੰਦੀ ਹੈ। ਬਲਜੀਤ ਫਿਰ ਵਿੱਚ ਬੋਲਿਆ, ਅੱਛਾ, ਅਸੀਂ ਤੁਹਾਡੇ ਤੋਂ ਕੀ ਖਰਚ ਕਰਵਾਉਂਦੇ ਹਾਂ ਜੋ ਤੁਹਾਨੂੰ ਸੇਵਿੰਗ ਕਰਨ ਦੀ ਲੋੜ ਪੈ ਗਈ ਹੈ?
ਤੁਹਾਡੀ ਸਾਰੀ ਤਨਖਾਹ ਸੇਵ ਹੀ ਤਾਂ ਰਹਿੰਦੀ ਹੈ। ਤੁਸੀਂ ਆਪਣੀ ਸਾਰੀ ਤਨਖਾਹ ਬੈਂਕ ਵਿੱਚ ਜਮ੍ਹਾਂ ਕਿਉਂ ਨਹੀਂ ਕਰਵਾਉਂਦੇ, ਨਕਦ ਕਿਉਂ ਲੈਂਦੇ ਹੋ?" ਬਲਜੀਤ ਦੀ ਗੱਲ ਸੁਣਦੇ ਹੋਏ ਰਾਣੀ ਗੁਰਤੇਜ ਨੂੰ ਕਹਿਣ ਲੱਗੀ, "ਆਰ ਡੀ ਵੀ ਇੱਕ ਇਨਵੈਸਟਮੈਂਟ ਹੀ ਹੁੰਦੀ ਹੈ। ਇਸ ਵਿੱਚ ਗਲਤ ਕੀ ਹੈ?" ਉਸਦੀ ਸੱਸ ਰਾਣੀ ਬੋਲੀ, "ਅਸੀਂ ਤੇਰੇ ਤੋਂ ਕਿਹੜਾ ਖਰਚਾ ਕਰਵਾ ਰਹੇ ਹਾਂ ਜੋ ਤੈਨੂੰ ਸੇਵਿੰਗ ਦੀ ਜ਼ਰੂਰਤ ਪੈ ਗਈ। ਔਰਤਾਂ ਦੀ ਤਾਂ ਆਦਤ ਹੀ ਹੁੰਦੀ ਹੈ ਘਰਵਾਲੇ ਤੋਂ ਪੈਸੇ ਲੁਕੋ ਕੇ ਰੱਖਣ ਦੀ। ਸਾਡੀ ਤਾਂ ਕਦੇ ਹਿੰਮਤ ਨਹੀਂ ਹੋਈ ਸੀ ਪੈਸੇ ਲੁਕੋ ਕੇ ਰੱਖਣ ਦੀ ਆਪਣੇ ਘਰਵਾਲੇ ਤੋਂ।" ਰਾਣੀ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਗੁਰਤੇਜ ਬੋਲਿਆ, "ਆਪਣੀ ਬੈਂਕ ਦੇ ਸਾਰੇ ਡਾਕੂਮੈਂਟ ਮੈਨੂੰ ਫੜਾ ਦੇ। ਤੈਨੂੰ ਕੋਈ ਲੋੜ ਨਹੀਂ ਉਹਨਾਂ ਨੂੰ ਆਪਣੇ ਕੋਲ ਰੱਖਣ ਦੀ ਤੇ ਅੱਜ ਤੋਂ ਬਾਅਦ ਇਹੋ ਜਿਹੀ ਇਨਵੈਸਟਮੈਂਟ ਕਰਨ ਦੀ ਕੋਈ ਲੋੜ ਨਹੀਂ ਹੈ।" "ਉਹ ਤਾਂ ਚੰਗਾ ਹੈ ਮੇਰੇ ਫੋਨ 'ਤੇ ਮੈਸੇਜ ਆ ਜਾਂਦਾ, ਨਹੀਂ ਤਾਂ ਤੂੰ ਤਾਂ ਘਰ ਬਰਬਾਦ ਹੀ ਕਰ ਦੇਵੇਂਗੀ।" "ਮੈਂ ਤੁਹਾਨੂੰ ਕੋਈ ਡਾਕੂਮੈਂਟ ਨਹੀਂ ਦੇਵਾਂਗੀ ਗੁਰਤੇਜ, ਅਗਰ ਮੈਂ ਕਮਾਉਣਾ ਜਾਣਦੀ ਹਾਂ ਤਾਂ ਖਰਚ ਵੀ ਕਰਨਾ ਜਾਣਦੀ ਹਾਂ। ਮੈਂ ਪੜ੍ਹੀ ਲਿਖੀ ਹਾਂ, ਸਭ ਨੂੰ ਪਤਾ ਹੈ ਬੱਚਤ ਕਿਵੇਂ ਕਰਦੇ ਹੁੰਦੇ ਨੇ।" ਇਹ ਸੁਣ ਕੇ ਉਹ ਤਿੰਨੇ ਹੋਰ ਗੁੱਸੇ ਹੋ ਗਏ। ਉਸਦੀ ਸੱਸ ਕਹਿਣ ਲੱਗੀ, "ਇਹ ਸਭ ਕੁਝ ਔਰਤਾਂ ਦੇ ਵੱਸ ਦਾ ਨਹੀਂ ਹੁੰਦਾ, ਤੈਨੂੰ ਸਮਝ ਕਿਉਂ ਨਹੀਂ ਆ ਰਹੀ? ਬਿਨਾਂ ਗੱਲ ਤੋਂ ਗੱਲ ਵਧਾ ਕਿਉਂ ਰਹੀ ਹੈ?" ਰਾਣੀ ਨੇ ਕਿਹਾ, "ਮਾਫ਼ ਕਰਨਾ ਮੰਮੀ ਜੀ, ਤੁਸੀਂ ਹੀ ਕਹਿੰਦੇ ਹੋ ਤੁਹਾਡੇ ਮੁੰਡੇ ਤੁਹਾਡੇ ਤੋਂ ਬਿਨਾਂ ਪੁੱਛੇ ਪੈਸੇ ਖਰਚ ਨਹੀਂ ਕਰਦੇ। ਤੁਸੀਂ ਹੀ ਕਹਿ ਰਹੇ ਹੋ ਇਹ ਕੰਮ ਔਰਤਾਂ ਦੇ ਵੱਸ ਦਾ ਨਹੀਂ।" ਫਿਰ ਉਸਨੇ ਹਰਮਨ ਵੱਲ ਦੇਖਦੇ ਹੋਏ ਕਿਹਾ, "ਵੀਰ ਜੀ, ਤੁਹਾਨੂੰ ਇਹ ਸਭ ਆਪਣੀ ਪਤਨੀ ਨੂੰ ਸਮਝਾਉਣਾ ਚਾਹੀਦਾ ਹੈ, ਮੈਨੂੰ ਨਹੀਂ।" ਫਿਰ ਗੁਰਤੇਜ ਨੂੰ ਬੋਲੀ, "ਮੈਂ ਤੁਹਾਨੂੰ ਕੋਈ ਡਾਕੂਮੈਂਟ ਨਹੀਂ ਦੇ ਰਹੀ, ਮੈਂ ਕਹਿ ਦਿੱਤਾ ਬੱਸ।" ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਉਸਦੇ ਜਾਣ ਪਿੱਛੋਂ ਤਿੰਨੇ ਇੱਕ ਦੂਜੇ ਦੀ ਸ਼ਕਲ ਦੇਖਦੇ ਰਹਿ ਗਏ। ਦੂਜੇ ਦਿਨ ਰਾਣੀ ਆਪਣੇ ਬੈਂਕ ਅਕਾਊਂਟ ਆਪਣੇ ਫੋਨ ਨਾਲ ਜੋੜਨ ਲਈ ਗਈ ਤਾਂ ਗੁਰਤੇਜ ਦੇ ਫੋਨ 'ਤੇ ਨੋਟੀਫਿਕੇਸ਼ਨ ਆਇਆ। ਇਸ ਗੱਲ 'ਤੇ ਗੁਰਤੇਜ ਹੋਰ ਗੁੱਸਾ ਹੋ ਗਿਆ। ਫਿਰ ਰਾਣੀ ਨੇ ਕਿਸੇ ਨੂੰ ਮਨਾਉਣ ਦੀ ਕੋਸ਼ਿਸ਼ ਨਾ ਕਰੀ। ਹਾਲਾਂਕਿ ਹੌਲੀ-ਹੌਲੀ ਇਹ ਗੱਲਾਂ ਸ਼ਾਂਤ ਹੋ ਗਈ, ਪਰ ਫਿਰ ਵੀ ਉਸਨੂੰ ਹਰ ਵਾਰੀ ਗੱਲ ਸੁਣਾ ਦਿੱਤੀ ਜਾਂਦੀ ਸੀ। ਪਰ ਹੁਣ ਉਸਨੇ ਇਗਨੋਰ ਕਰਨਾ ਸਿੱਖ ਲਿਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਇਸ ਬਾਰੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰਨਾ ਜੀ। ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।